ਮਾਈਕ ਪਹਿਲਾਂ ਵੇਖ ਲਾ, ਲਾਈਟ ਸਹੀ ਸੀ, ਲਾਈਟ ਸਹੀ।
ਲਾਈਟ ਸਹੀ ਹੈ ਯਾਰ।
ਲਾਈਟ ਵਧੀਆ, ਉਹ ਲਾਈਟ ਸਹੀ ਹੈ।
ਹੈਲੋ,
ਇਹ ਲਾਈਟ ਫੜ ਮਣੀ ਫੜ।
ਕਰੀਏ। ਕਰੀਏ ਸਟਾਰਟ ਜੀ। ਆਜੋ ਯਾਰ, ਜਲਦੀ ਆਓ।
1 2 3, ਮਾਈਕ ਇਧਰੋਂ ਫੜਾ ਲਾ ਯਾਰ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਹੋ ਜੀ?
ਪਹੁੰਚੇ ਹੋ, ਕੀ ਕਹਿਣਾ
ਤੂੰ ਆ ਫੜ ਲੈ ਮੇਰਾ।
ਦੇਖੋ ਜੀ, ਮੈਂ ਪਹਿਲੀ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਮੈਂ ਸਮੁੱਚੀ ਸਿੱਖ ਸੰਗਤ ਨੂੰ, ਪੰਜਾਬੀਆਂ ਨੂੰ ਜਾਂ ਪੂਰੀ ਦੁਨੀਆ 'ਚ ਬੈਠੇ ਕਿਤੇ ਵੀ ਸਿੱਖ ਜਾਂ ਸਿੱਖੀ ਨੂੰ ਪਿਆਰ ਕਰਨ ਵਾਲੀ ਮੈਂ ਸਾਰੀ ਸੰਗਤ ਨੂੰ ਬਹੁਤ ਵਧਾਈ ਦਿੰਦਾ। ਤੇ ਕਿਉਂਕਿ ਸਾਡੇ ਲਈ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਐਦਾਂ ਦਾ ਕਹਿ ਲਓ ਆਪਣੇ ਦੁਨਿਆਵੀ ਜ਼ਿੰਦਗੀ ਦੇ ਵਿੱਚ ਕਿਉਂਕਿ ਡੈਡੀਕੇਸ਼ਨ ਤੇ ਕਿਸ ਤਰ੍ਹਾਂ ਉਹਨਾਂ ਨੇ ਆਪਣਾ ਸਾਰਾ ਪਰਿਵਾਰ, ਕਿਉਂਕਿ ਸਰਬੰਸਦਾਨੀ ਉਹਨਾਂ ਨੂੰ ਕਿਹਾ ਜਾਂਦਾ, ਸਿੱਖ ਕੌਮ ਦੀ ਖਾਤਰ, ਲੋਕਾਂ ਨੂੰ ਰਸਤਾ ਦਿਖਾਉਣ ਦੀ ਖਾਤਰ ਜਿਹੜਾ ਵਾਰਿਆ। ਸੋ ਅਸੀਂ ਅੱਜ ਦੇ ਦਿਨ ਉਹਨਾਂ ਨੂੰ ਸਜਦਾ ਕਰਦਾ ਮੈਂ ਤੇ ਸਮੁੱਚੇ ਕੌਮ ਨੂੰ, ਸਮੁੱਚੇ ਪੰਥ ਨੂੰ ਮੈਂ ਬਹੁਤ ਵਧਾਈ ਜਿਹੜੀ ਮੁਬਾਰਕਬਾਦ ਦਿੰਦਾ।
ਠੀਕ ਹੈ।